ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਇੱਕ ਤੋਕੜ ਗੱਭਣ ਚੈੱਕ ਪਾਸ ਆ ਗਈ ਤੇ ਇੱਕ ਆਹ ਤੋਕੜ ਵੈੜ ਆ ਬਾਈ ਕੋਲੇ। ਆਓ ਕਰਦੇ ਆ ਬਾਈ ਨਾਲ ਗੱਲਬਾਤ ਤੇ ਜਾਦੂ ਵੀ ਨਾਲ ਅੱਜ ਤਾਂ ਖੜ ਬਰਾਬਰ ਬਾਈ।
ਆਇਆ ਜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਤੇ ਤਾਂ ਬਾਈ ਸਾਰੇ ਜਾਣ ਦੇ ਨਾਮ ਦੱਸ ਦੀ ਇੱਕ ਵਾਰੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ, ਆਪਣਾ ਜੀ?
ਸਤਿ ਸ੍ਰੀ ਅਕਾਲ ਜੀ।
ਹਾਂ, ਨਾਮ?
ਬਾਈ ਜਾਦੂ ਹੈ ਜੀ।
ਠੀਕ ਹੈ ਜੀ।
ਬਾਈ।
ਇਹ ਦੋਨੇ ਲਿਆਜੀ ਆ ਕਾਕਾ ਤੇ ਜਾਦੂ ਆਪਸ ਵਿੱਚ।
ਹਾਂਜੀ।
ਹਾਂਜੀ ਬਾਈ, ਦੋ ਵੈੜਾਂ ਵਾ?
ਹਾਂਜੀ, ਦੋ ਆ ਜੀ।
ਠੀਕ ਆ, ਕਿੱਧਰੋਂ ਸ਼ੁਰੂ ਕਰਨਾ? ਇੱਧਰੋਂ ਇੱਕ ਨੰਬਰ
ਕਰਦੇ ਜਿਵੇਂ ਮੰਨ ਲਓ ਥੱਲੇ 12 ਲੀਟਰ ਦੁੱਧ ਦਾ ਗਰੰਟੀ ਵਾਲਾ।
ਠੀਕ ਆ ਜੀ।
11 ਸਟਾਮ ਤੇ ਲਿਖ ਕੇ ਦੇਵਾਂਗੇ ਆਪਾਂ।
ਠੀਕ ਆ ਜੀ।
ਇਹ ਅੱਜ ਹੀ ਆਈ ਆ, ਦੋ ਡੰਗਰ ਦੇ ਘਰੇ ਚੋਈ ਦੀ ਹੀਟ ਕੱਢੀ ਫਿਰਦੀ ਆ।
ਅੱਜ ਹੀਟ ਜਿਹੜੀ ਖਾਲੀ ਆ, ਇਹ ਪਿਓਰ ਖਾਲੀ ਆ?
ਹਾਂ, 2-2.5 ਮਹੀਨੇ ਪਿਓਰ ਖਾਲੀ, 2-2.5 ਮਹੀਨੇ ਕੋ ਸੂਈ ਨੂੰ।
ਠੀਕ ਆ ਜੀ।
ਬੜਾ ਚਿਰ ਹੀਟ ਕੱਢੀ ਫਿਰਦੀ ਆ।
ਠੀਕ ਆ ਜੀ।
ਦੁੱਧ 12 ਲੀਟਰ ਆ।
ਠੀਕ ਆ, ਆਪਾਂ ਦਸ ਚਵਾ ਦੇ ਖੁੱਲਾ?
ਹਾਂ, ਮੈਂ ਕਿਹਾ 10 ਤੋਂ ਵੱਧ 11 ਚੋਂ ਆਊਗਾ।
ਠੀਕ ਆ ਜੀ।
ਹਾਂਜੀ, ਆ ਕਰ ਜਾਂਦਾ।
ਕੋਈ ਆਈ ਉਪਰਾ ਪਰਾ ਪਸ਼ੂ ਕਰ ਜਾਂਦਾ?
ਹਾਂ, ਹੀਟ 'ਚ ਹੀਟ ਦੀ ਦੁੱਧ ਘੱਟ ਜਾਂਦਾ ਵੀਰੇ।
ਠੀਕ ਆ, ਠੀਕ ਆ ਜੀ।
ਉਹਦੇ ਘਰੋਂ 12 ਲੀਟਰ ਚੋ ਕੇ ਲਿਆਂਦਾ।
ਠੀਕ ਆ।
ਹਾਂ,
ਤੋਰੀ ਬਾਈ ਜਾਦੂ, ਇਹ ਵੱਡੀ ਵੱਡੀ ਤਾਂ ਵੱਧ ਹੋਊਗੀ ਨਾ?
ਦੁੱਧ ਬਾਈ ਵਧੂਗੀ 2-3 ਕਿਲੋ ਹੋਰ ਜਦੋਂ ਦੂਜਾ ਆਪਾਂ ਟੀਕਾ ਧਰਦਾ।
ਠੀਕ ਆ ਜੀ।
ਹਾਂ, ਦੁੱਧ 14-15 ਜਾਊਗੀ, ਗਾਰੰਟੀ ਦਊਂਗਾ ਜੇ ਨਾ ਮੰਨੇ ਵਧੀਆ।
ਠੀਕ ਆ ਜੀ। ਲਓ ਵੀ ਦੋਸਤੋ, ਬਾਈ ਦੱਸਦਾ ਵੀ ਹੁਣੇ ਲਿਆਂਦੀ ਵੈੜ, ਹਜੇ ਅੱਜ ਹੀ ਆਈ ਹੈਗੀ। ਕੱਦ ਕੱਦ ਫੁੱਲ ਵੱਡਾ ਵਾ, ਪ੍ਰਿੰਟ ਪ੍ਰਿੰਟ ਸੋਹਣਾ ਵਾ, ਥਣ ਬਹੁਤ ਚੰਗਾ ਵਾ। ਪਰ ਦੁੱਧ ਜਿਹੜਾ ਬਾਈ ਦਾ ਅਸੀਂ ਚੋਕਦੇ 12 ਕਿਲੋ, ਪਰ ਆਪਾਂ 10 ਤੋਂ ਬਾਹਰ 11 ਕਿਲੋ ਹੋ ਜਾਵੇ, 10 ਤੋਂ ਬਾਹਰ ਹੋ ਜਾਵੇ ਤਾਂ ਇੰਨਾ ਹੋਊਗਾ ਕਿਉਂਕਿ ਹੀਟ ਕੱਢੀ ਹੋਈ ਹੈਗੀ। ਹਾਂ, ਆਪਾਂ ਨੇ ਕਹਿੰਦਾ ਬਣੀ ਵੀ ਹੈਗੀ, ਉਹ ਕਹਿੰਦੇ ਹਰੇਕ ਬੰਦਾ ਕਹਿੰਦਾ ਬਣੀ ਆ, ਪਰ ਇਹ ਜਮਾਂ ਹੀਟ ਕੱਢੀ ਹੋਈ, ਅੱਜ ਜਮਾਂ ਖਾਲੀ ਆ ਇਹ ਪਿਓਰ। ਦੁੱਧ ਹੀਟ 'ਚ ਥੋੜ੍ਹਾ ਪਸ਼ੂ ਘੱਟ ਜਾਂਦਾ ਵਾ, ਤਾਂ ਹੀ ਆਹ ਲੂਤ ਲੂਤ ਜੀ ਕਰਦੀ ਹੈਗੀ ਇਹ। ਅੱਜ ਬਾਈ ਜਿਹੜਾ ਟੀਕਾ ਭਰਾ ਲਓਗੇ ਤਾਂ ਗਾਂਹ ਚੰਗੀ ਤਰ੍ਹਾਂ ਸੂਗੀ ਸਿਆਲਾਂ 'ਚ ਜਾ ਕੇ ਇਹ। ਹਾਂ, ਜੇ ਰਹਿੰਦੇ ਤਾਂ ਰਹਿ ਜਾਣਾ ਹੀ ਇਹਨੇ। ਥਣਾ ਸਾਇਜ਼ ਬਹੁਤ ਚੰਗਾ ਵਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ, ਤੇ ਟੁੱਟਮਾ ਲਮਕਵਾ ਨੇ ਸੋਹਣਾ ਹਵਾਨਾ ਵਾ, ਮੱਝਾਂ ਵਰਗਾ ਮੋਟਾ ਥਣ ਲੱਗਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ ਜੀ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਫੇਸ ਕੁਆਲਿਟੀ ਸੋਹਣੀ ਹੈਗੀ। ਔਰ ਟੀਕਾ ਹੀਟ 'ਚ ਹੈਗੀ ਆ, ਟੀਕਾ ਭਰਾ ਦਿਓਗੇ ਰਹਿ ਜਾਣਾ ਹੀ ਹੈਗਾ। ਮੁੱਲ ਬੜਾ ਫਿਰ ਇਹਦਾ ਲੈਣ ਦੇਣ ਵਾਲਾ
ਮੁੱਲ ਲੈਣ ਦੇਣ ਵਾਲਾ 34,000 ਦੀ ਹੈ, ਮਾਨਤਨ ਹੋ ਜੂਗਾ।
ਵਿੱਚੋਂ ਕੀ ਮਾਣ ਤਾਣ? ਠੀਕ ਹੈ। ਲੋ ਜਮਾਂ ਜਾਇਜ਼ ਮੁੱਲ 34,000 ਰੁਪਈਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਤੇ ਜਰਸੀ ਬਰਾੜਾ ਆਹ?
ਜਦ 1000 ਰੁਪਏ ਤੈਨੂੰ ਕੀ ਦੱਸਾਂ, ਤੈਨੂੰ 5-6 ਦਿਨ ਹੋ ਗਏ ਖੜੀ ਨੂੰ, 1000 ਰੁਪਇਆ ਦੇ ਕੇ ਸਾਈ ਪਾ ਕੇ ਛੱਡ ਗਿਆ ਬੰਦਾ।
ਅੱਛਾ, ਠੀਕ ਆ,
ਮਾਂ ਦੇ ਪੁੱਤ ਨੇ 2 ਦਿਨ ਦਾ ਫੋਨ ਬੰਦ ਕਰ ਰੱਖਿਆ।
ਠੀਕ ਆ ਜੀ।
ਆਪਣੀ ਦੁਕਾਨਦਾਰੀ ਜੇ ਆਪਾਂ ਵੇਚ ਵਾਲਾ ਬਾਅਦ 'ਚ ਮਾੜਾ ਰੌਲਾ ਪੈ ਗਿਆ, 1000 ਕੰਮ ਕੀਤਾ ਤੇ ਮਿੱਟੀ ਪੈ ਜੂਗੀ।
ਹਾਂਜੀ ਹਾਂਜੀ, ਸਹੀ ਗੱਲ ਹੈ, ਇਹ ਤਾਂ ਹੈਗਾ ਹੀ ਆ ਜੀ।
100 ਕੰਮ ਕੀਤਾ ਤੇ ਇੱਕ ਕੰਮ ਗਲਤ ਹੋ ਗਿਆ, ਮਿੱਟੀ ਪੈ ਜਾਣੀ, ਉਹਦਾ ਅਗਲੇ ਵੇਖਣਾ ਨਹੀਂ ਮੇਰੀ ਗਲਤੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਵੱਲੋਂ ਦੀ ਖੜੀ ਹੁਣ ਰੇਟ ਘਟਾ ਵਧਾ ਕੇ ਤਾਂ ਨਹੀਂ ਮਿਲਦਾ ਪ੍ਰੋਬਲਮ।
ਮੇਰੇ ਨਾਲ ਵੀ ਹੋਈ, ਬੰਦੇ ਨੇ, ਮੈਂ ਵੀਡੀਓ ਪਾਈ, ਬੰਦੇ ਨੇ ਗਾਂਹ ਵੇਚਦੀ ਸਾਈ ਪਵਾ ਕੇ, ਮੁੜ ਕੇ ਬੰਦੇ ਕਹਿੰਦੇ ਬੰਦੇ ਇਕੱਠੇ ਕਰਨੇ, ਗਲਤ ਗੱਲ।
ਹਾਂ
ਵਪਾਰੀ ਕਰਦਾ ਗਲਤ ਜੇ ਆਪ ਕਰਦਾ ਗਲਤ ਨਹੀਂ ਨਾ।
ਹਾਂਜੀ, ਬੁੱਟ ਵਰਗ ਨੂੰ ਤੇਜ਼ ਆ ਬਾਈ ਅੱਜ ਕੱਲ੍ਹ, ਦੱਸ ਦੇ ਕੁਛ ਨਿਕਲਦਾ ਵਿੱਚੋਂ ਕੁਛ।
ਠੀਕ ਆ, ਠੀਕ ਆ। ਅੱਜ ਦੁੱਧ ਦਾ ਉਨਾ ਹੀ ਆ?
ਦੁੱਧ ਓਨਾ ਹੀ ਹੈ।
ਠੀਕ ਆ ਜੀ। 11 ਕਿਲੋ ਹੈਗਾ?
ਹਾਂਜੀ, ਤੇ
10 ਮੰਨ ਕੇ ਲੈ ਲੈ।
ਨਹੀਂ, 10 ਮੰਨ ਕੇ ਲੈ ਲੈ, ਹਾਂ 11 ਲੈ ਲੈ ਮੰਨ ਕੇ ਭਾਵੇਂ।
ਠੀਕ ਹੈ ਜੀ।
3.5 ਦੀ ਇਹ ਮਤਲਬ ਕਿ ਪ੍ਰੈਗਨੈਂਟ ਹੈ।
ਠੀਕ ਹੈ ਜੀ।
ਤੇ ਇਹਦਾ ਰੇਟ ਮਤਲਬ ਕਿ 44,000 ਦੀ ਆਪਾਂ ਦੇ ਦਾਂਗੇ ਬਾਈ ਯਾਰ।
ਹਾਂ ਨਹੀਂ ਆ।
ਹਾਂ ਨਾ ਹੀ ਹੈ।
ਠੀਕ ਹੈ ਜੀ।
ਹੋਰ ਕੀ ਆ, 1000 ਉਹ ਆ ਗਿਆ, 45,000 ਆਪਾਂ ਨੂੰ ਵਿੱਚੋਂ ਰੋਟੀ ਪਾਣੀ ਮਤਲਬ ਕਿ ਖੋਲ ਕੇ ਖਾ ਵੀ।
ਠੀਕ ਹੈ ਜੀ। ਠੀਕ ਆ।
ਤੇ ਪੰਜਾਬ ਵਾਲੀ ਜਰਸੀ ਆ, ਬਹੁਤ ਸੋਹਣੀ ਹੈ।
ਠੀਕ ਹੈ ਜੀ।
ਨਿੱਕਾ ਨਿੱਕਾ ਕੰਨ ਆ, ਮੋਟੀ ਅੱਖ ਆ, ਟੋਪ ਬੋਦੀ ਵਾਲੀ ਹੈ।
ਠੀਕ ਹੈ ਜੀ।
ਹਾਂਜੀ, ਉਹਦੇ ਕਰਕੇ ਫਿਰ ਮੈਂ 5-4 ਦਿਨ ਖੜਾ ਰਿਹਾ ਯਾਰ ਬਾਈ।
ਠੀਕ ਆ, ਠੀਕ ਆ।
ਝੜੀ ਲੱਗੀ ਸੀ।
ਹੁਣ ਵੇਚ ਕੇ ਵਿਹਲਾ ਹੁੰਦਾ।
ਉਹਨੂੰ ਵੇਚ ਕੇ ਵਿਹਲਾ ਹੁੰਦਾ।
ਲਓ ਦੋਸਤੋ, ਪੰਜਾਬ ਵਾਲੀ ਜਰਸੀ ਆ, 3.5 ਦੇ ਗੱਭਣ, ਚੈੱਕ ਪਾਸ ਆ, ਦੁੱਧ 11 ਦੀ 10 ਕਿਲੋ ਮੰਨ ਕੇ ਲੈ ਲਓ। ਇਹਦੀ ਪਰਸੋਂ ਕੋ ਵੀਡੀਓ, ਚੌਥੇ ਵੀਡੀਓ ਪਾਈ ਸੀਗੀ, ਬੰਦੇ ਆਏ ਦੀ ਬਾਈਆਂ ਸਾਈ ਕਰਕੇ 1000 ਰੁਪਈਆ ਬਾਈ, ਦੋ ਦਿਨ ਫੋਨ ਨਹੀਂ ਚੱਕਿਆ ਬੰਦਿਆਂ ਨੇ ਤੇ ਰਹਿ ਗਿਆ। ਅੱਜ ਸਿਰਫ 44,000 ਰੁਪਏ ਦੀ ਹਾਂ ਨਹੀਂ, ਉਹ ਚੋਂ ਕੋਈ 100 ਰੁਪਈਆ ਛੋੜ ਹੋਣੀ ਆ, ਅੱਜ ਤੁਹਾਨੂੰ ਦੇ ਦੇਣੀ ਹੈਗੀ। ਜਿਹਦੇ ਪੰਜਾਬ ਵਾਲੀ ਜਰਸੀ ਆ, 3.5 ਮਹੀਨੇ ਦੀ ਤੋਕੜ ਗੱਭਣ, ਚੈੱਕ ਪਾਸ ਆ ਗਈ, ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ, ਵਜਨ ਵਜਨ ਬਹੁਤ ਆ, ਘੋੜੀ ਵਾਂਗੂ ਜਾਂਦੀ ਹੈਗੀ, ਤੁਸੀਂ ਵੇਖ ਸਕਦੇ ਹੋ ਜੀ। ਸੋਹਣਾ ਥਣ ਹਵਾਨਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਦੁੱਧ 10 ਕਿਲੋ ਦੁੱਧ ਬਹੁਤ ਥੱਲੇ ਇਹਦੇ।
ਵੇਖ ਲਈ ਗੰਨੇ ਦੀ ਘੱਟ ਪਊ ਉਹਦਾ।
ਹਾਂ, ਗੰਨੇ ਵਰਗੀ ਧਾਰ, ਸੋਹਣੇ ਥਣ ਆ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਕੀਤੀ, ਵੇਖ ਸਕਦੇ ਹੋ ਜੀ। ਆਹ ਮਾੜਾ ਜਿਹਾ ਡੱਕਾ ਜਿਹਾ ਮੂਹਰੇ, ਇਹ ਉਹੀ ਹੈਗਾ ਮੌਕਾ ਜਿਹਾ, ਪਰ ਦੁੱਧ ਧਾਰਾ ਧੁਰ ਜਮਾ ਓਕੇ ਆ ਗਈਆਂ ਇਹਦੀਆਂ। ਮੁੱਲ ਸਿਰਫ 44,000 ਰੁਪਏ, ਤੋਕੜ ਗੱਭਣ, ਚੈੱਕ ਪਾਸ ਆ ਗਈ।
ਚੱਲ ਬਈ ਯਾਰ।
ਦੋਸਤੋ, ਤਰੀਕ ਹੈਗੀ ਅੱਜ ਤਰੀਕ ਹੈਗੀ 4 ਤੀਜਾ ਮਹੀਨਾ 2025, ਦਿਨ ਮੰਗਲਵਾਰ। ਹਾਂਜੀ।
ਦਿਨ ਆਪਣੇ ਮੇਰੇ ਭੈਣ ਭਰਾ ਜਿਹੜੇ ਬੰਦੇ ਨਾ ਵਿਚਾਰੇ, ਕਿਉਂਕਿ ਅਨਪੜ੍ਹ ਬੰਦੇ ਬਾਹਲਾ ਜ਼ਿਆਦਾਤਰ ਮਈਆਂ ਸਾਹਮਣੇ ਗਾਈਆਂ।
ਠੀਕ ਹੈ ਜੀ।
ਇਹ ਬੰਦੇ ਬਾਹਲੇ ਕਹਿੰਦੇ ਆ, ਸਾਨੂੰ ਪਤਾ ਨਹੀਂ ਲੱਗਦਾ ਤੇ ਇੰਨੀਆਂ ਤੂੰ ਪਾਉਣਾ ਕੀ, ਸਾਨੂੰ ਬੋਲ ਕੇ ਦੱਸਿਆ ਕਰ ਵੀ ਸਾਨੂੰ ਜਿਵੇਂ ਕਿ ਮਤਲਬ ਕਿ ਬਾਹਲੇ ਬੰਦੇ ਵੀਡੀਓ ਤੇ ਬੋਲ ਕੇ ਕੱਢ ਲੈਂਦੇ ਆ ਮੋਬਾਈਲ ਚੋਂ, ਘੱਟ ਪੜੇ, ਉਹ ਚੀਜ਼ ਆ ਵੀ ਉਹਨੂੰ ਪਤਾ ਲੱਗ ਜਾਵੇ ਵੀ ਅੱਜ ਦਿਨ ਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਅੱਜ ਇਹ ਮੰਗਲਵਾਰ ਨੂੰ ਵੀਡੀਓ।
ਦਿਨ ਕੱਲ ਨੂੰ 6 ਵਜੇ ਅਪਲੋਡ ਹੋਣੀ ਆ, 5 ਤਰੀਕ ਦਿਨ ਤਰੀਕ, ਜਿਵੇਂ ਕਿ ਮੇਰਾ ਭੈਣ ਭਰਾ ਇਹਨਾਂ ਨੂੰ ਪਤਾ ਲੱਗ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਈ ਬਣਾ ਵੇਚਣ ਵਾਲੇ ਪਸ਼ੂ ਵੀ ਮਤਲਬ ਕਿ ਵੀਡੀਓ ਪਾਇਆ ਕਰੋ। ਕਾਲੀ ਗਾਂ ਹੋਈ ਜ਼ਰੂਰ ਮੈਨੂੰ ਕਾਲੀ ਵੈੜ ਦੀ ਸਪੈਸ਼ਲ ਕਿਸੇ ਬੰਦੇ ਦੀ ਮੰਗ ਹੈ, ਉਹਦੀ ਮੈਨੂੰ ਵੀਡੀਓ ਜ਼ਰੂਰ ਪਾਇਓ ਮੇਰਾ ਬਾਈ ਇੱਕ ਦੋ ਦਿਨਾਂ ਦੇ ਵਿੱਚ ਕਾਲੀ ਵੈੜ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੇਰੀ ਡਿਮਾਂਡ ਹੈ, ਜਾਇਜ਼ ਮੁੱਲ ਚ ਪਾ ਦਿਓ, ਆਪਾਂ ਪੈਸੇ ਗੱਡੀ ਭੇਜ ਦਿਆਂਗੇ।
ਜਾਇਜ਼ ਮੁੱਲ 'ਚ। ਠੀਕ ਹੈ ਜੀ।
ਤੋਕੜ ਗੱਭਣ ਹੋਵੇ ਜਾਂ ਊਂ ਦੁੱਧ ਦਿੰਦੀ ਹੋਵੇ, ਖਾਲੀ ਹੋਵੇ, ਕਾਲੀ ਹੋਵੇ, ਠੰਡੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਇਹ ਕੱਲ੍ਹ ਨੂੰ ਵੀਡੀਓ ਸਵੇਰ 6 ਵਜੇ ਅਪਲੋਡ ਹੋ ਜਾਣੀ ਹੈ, ਦਿਨ ਬੁੱਧਵਾਰ ਦੇ ਵਿੱਚ। ਅੱਜ 5 ਤਰੀਕ ਨੂੰ ਵੀਡੀਓ ਬਣਾ ਰਹੇ ਆਂਗੇ, ਤੋਕੜ ਗੱਭਣ 4 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਆਪਾਂ। ਦੋ ਨਾਜ ਦੋਵੇਂ ਪਰਪਸ ਤੁਹਾਨੂੰ ਲੈ ਦੀ, ਜਿਹੜਾ ਨਾ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਓ। ਜਾਂ ਇੱਕ ਤੋਕੜ ਗੱਭਣ ਜਰਸੀ ਪੰਜਾਬ ਵਾਲੀ ਸਿਰਫ 44,000 ਰੁਪਈਆ, ਤੇ ਇੱਕ ਆਹ ਡੋਟਾ ਜਿਵੇਂ ਸੂਈ ਵੈੜ ਤੋਂ ਬਾਈ ਦੇ 12 ਕਿਲੋ ਚੋ ਕੇ ਲਿਆ, ਪਰ ਤੇ 10 11 ਕਿਲੋ ਮੰਨ ਕੇ ਲੈ ਜਾਓ ਜੀ।
ਹਾਂ, ਪੂਰੀ ਸੋਹਣੀ ਕੱਦ ਕਰ,
ਮੁੱਲ ਸਿਰਫ 34,000 ਰੁਪਏ। ਕੱਦ ਕਾਠ ਫੁੱਲ ਵੱਡੇ ਆ, ਕੋਈ ਛੋਟਾ ਨਹੀਂ ਗਿਆ।
ਚਵਾ ਖਾ ਥੱਲੇ ਚਵਾ ਮੋਗਾ ਹੀ ਹੈ ਬਾਈ।
ਹਾਂ, ਆ ਚਵਾ ਵੇਖ ਲਓ ਬਾਈ, ਮੋਗਾ ਹੀ ਆ ਬਾਈਆਂ ਦਾ। ਵੇਖੋ ਤੁਸੀਂ, ਮੱਝਾਂ ਥਣ ਲੱਗਿਆ ਮੋਟਾ ਮੋਟਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।